ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ ਵਿਖੇ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਵਿਖੇ ਸਰਬਲੋਹ ਦਾ ਲੰਗਰ ਤਿਆਰ ਕੀਤਾ ਗਿਆ, ਜਿੱਥੇ ਸੰਗਤਾਂ ਨੂੰ ਰੋਜ਼ ਦੀ ਤਰ੍ਹਾਂ ਜਲ ਛਕਾਇਆ ਜਾਂਦਾ ਹੈ। ਜਲ ਛਕਾਉਣ ਦਾ ਮਕਸਦ ਇਹ ਹੈ ਕਿ ਸਾਡੇ ਜੋ ਰਸੋਈ ਦੇ ਵਿੱਚ ਮਾੜੇ ਪ੍ਰਭਾਵ ਪਏ ਹਨ, ਫਰਿੱਜਾਂ ਜਾਂ ਬਰਫ਼ ਨੇ ਜਿਹੜੀ ਜਗ੍ਹਾ ਲੈ ਲਈ ਆ, ਉਸ ਦੇ ਨਾਲ ਅਨੇਕਾਂ ਬਿਮਾਰੀਆਂ ਲੱਗਦੀਆਂ। ਸੋ ਘੜੇ ਸਾਡੇ ਪਰਿਵਾਰਾਂ ਦੇ ਵਿੱਚੋਂ ਨਿਕਲ ਚੁੱਕੇ ਹਨ। ਦੁਬਾਰਾ ਤੋਂ ਉਸ ਚੀਜ਼ ਦੀ ਸਿੱਖਿਆ ਦੇ ਕੇ, ਬਰਤਨ ਦੀ ਸੁੱਕ ਮਾਂਜ ਕਰਕੇ ਆਦਿ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਣ ਦੇ ਲਈ ਇਹ ਸਰਬਲੋਹ ਦਾ ਲੰਗਰ ਰੋਜ਼ ਛਕਾਇਆ ਜਾਂਦਾ ਹੈ, ਜਿੱਥੇ ਮਾਤਾਵਾਂ ਭੈਣਾਂ ਵੱਲੋਂ ਮਿੱਸੇ ਪ੍ਰਸ਼ਾਦੇ ਦੀ ਸੇਵਾ ਕੀਤੀ ਜਾਂਦੀ ਹੈ। ਨਾਲ ਹੀ ਪਿਆਜ਼, ਅਚਾਰ, ਲੱਸੀ, ਕਾੜ੍ਹਨੀ ਦਾ ਦੁੱਧ, ਹੋਰ ਅਨੇਕਾਂ ਤਰ੍ਹਾਂ ਦੇ ਭੋਜਨ ਤਿਆਰ ਕਰਕੇ ਸੰਗਤਾਂ ਨੂੰ ਛਕਾਏ ਜਾਂਦੇ ਹਨ। ਜਿੱਥੇ ਬਾਬਾ ਜੀ ਨੇ ਇਹ ਦੱਸਿਆ ਕਿ ਜਦ ਪੁਰਾਣੇ ਸਮੇਂ ਵਿੱਚ ਮਾਤਾਵਾਂ ਬਰਤਨ ਸੁੱਕ ਮਾਂਜ ਕਰਦੀਆਂ ਸਨ ਤਾਂ ਸਰੀਰ ਦੀ ਐਕਸਰਸਾਈਜ਼ ਹੁੰਦੀ ਸੀ, ਜਿਸ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਸੀ। ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ, ਉਹਨਾਂ ਵੱਲੋਂ ਵਿਸ਼ੇਸ਼ ਸਹਿਯੋਗ ਦਿੱਤਾ ਗਿਆ। ਬਾਬਾ ਜੀ ਵੱਲੋਂ ਹੋਰ ਥੋੜ੍ਹੇ ਦਿਨ ਲੰਗਰ ਲਗਾਉਣ ਦੀ ਸੇਵਾ ਲਈ ਬੇਨਤੀ ਕੀਤੀ ਗਈ। ਸੋ ਨਗਰ ਨਿਵਾਸੀਆਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਜਲ ਛਕ ਕੇ ਅਨੇਕਾਂ ਬਿਮਾਰੀਆਂ ਤੋਂ ਰਹਿਤ ਹੋ- ਰਹਿਤ ਹੋਈਏ, ਜਿਸ ਦੇ ਨਾਲ ਆਪਣਾ ਸਰੀਰ ਤੰਦਰੁਸਤ ਹੋ ਸਕੇ, ਸਿੱਖਿਆ ਲਈਏ। ਸੋ ਆਓ ਰਲ ਮਿਲ ਕੇ ਇਸ ਲੰਗਰ ਦੇ ਵਿੱਚ ਹਿੱਸਾ ਪਾਈਏ, ਤਾਂ ਜੋ ਘਰਾਂ ਦੇ ਵਿੱਚ ਜਿਹੜੀਆਂ ਮਾੜੀਆਂ ਅਲਾਮਤਾਂ ਪਹੁੰਚੀਆਂ ਉਹਨਾਂ ਨੂੰ ਦੂਰ ਕੀਤਾ ਜਾਵੇ। ਸੋ ਬਾਬਾ ਜੀ ਵੱਲੋਂ ਬੇਨਤੀ ਕੀਤੀ ਗਈ ਕਿ ਗੁਰਦੁਆਰਾ ਸਾਹਿਬ ਪਹੁੰਚ ਕੇ ਲੰਗਰ ਜ਼ਰੂਰ ਛਕਿਆ ਜਾਵੇ ਤੇ ਹੋਰ ਵੀ ਜਿਹੜੀ ਲੋੜੀਂਦੀਆਂ ਜਿਹੜੀਆਂ ਚੀਜ਼ਾਂ ਏ ਉਹ ਉੱਥੇ ਦੱਸੀਆਂ ਜਾਂਦੀਆਂ ਹਨ। ਡੇਲੀ ਰਾਊਕੇ ਨਿਊਜ਼ ਤੋਂ ਜਗਸੀਰ ਸਿੰਘ ਗਿੱਲ ਦੀ ਰਿਪੋਰਟ, ਰਾਊਕੇ ਕਲਾਂ, ਮੋਗਾ। ਸੋ ਨਾਲ ਮੈਂ ਬੇਨਤੀ ਕਰਦਾ ਕਿ ਜਿੰਨੀਆਂ ਵੀ ਸੰਗਤਾਂ ਆਉਂਦੀਆਂ, ਆਪਣੀ ਜ਼ਿੰਦਗੀ ਦੇ ਵਿੱਚ ਦਸਵੰਧ ਜ਼ਰੂਰ ਕੱਢੋ, ਕਿਉਂਕਿ ਬਾਬਾ ਜੀ ਵੀ ਦੂਰੋਂ ਆਏ ਆ। ਸੋ ਕੋਈ ਨਾ ਕੋਈ ਚੀਜ਼ ਲਿਆਉਣੀ ਪੈਂਦੀ ਆ ਅਹ ਜਲ ਦੇ ਲਈ, ਚਾਹੇ ਇੱਥੇ ਲੰਗਰ ਚੱਲ ਰਿਹਾ ਮਿੱਸੇ ਪ੍ਰਸਾਦੇ ਦਾ, ਨਾਲ ਲੱਸੀ ਦਾ ਅਹ ਲੰਗਰ ਚੱਲ ਰਿਹਾ। ਸੋ ਉਹ ਚੀਜ਼ਾਂ ਵਾਸਤੇ ਵੀ ਪੈਸੇ ਦੀ ਲੋੜ ਪੈਂਦੀ ਆ। ਸੋ ਅੱਜ ਹਫਤੇ ਦੇ ਉੱਤੇ ਹੋ ਚੱਲਿਆ, ਪ੍ਰਬੰਧਕਾਂ ਨੇ ਕੋਈ ਅਹ, ਨਗਰ ਤੋਂ ਬੇਨਤੀ ਨਹੀਂ ਕੀਤੀ ਕੋਈ ਮਾਇਆ ਦੀ ਹੋਰ ਹੀ। ਅੱਜ ਤੋਂ ਪਹਿਲਾਂ ਮਹਾਰਾਜ ਆਪ ਹੀ ਲੰਗਰ ਚਲਾਈ ਜਾਂਦਾ। ਸੋ ਆਪਾਂ ਇਹਨਾਂ ਨੂੰ ਹੌਸਲਾ ਦਈਏ ਤਾਂ ਕਿ ਹੋਰ ਦਿਨ ਆਪਣੇ ਜਿਹੜੇ ਇਹ ਅਹ, ਲੰਗਰ ਚੱਲੇ, ਤਾਂ ਜੋ ਹੋਰ ਵੀ ਪਰਿਵਾਰ ਇੱਥੋਂ ਲਾਹਾ ਲੈ ਸਕਣ।
ਸੋ ਆਪਾਂ ਜਿਹੜਾ ਸਾਥ ਦੇਣਾ, ਦਸ ਵੀਹ ਪੰਜਾਹ ਜਿੰਨੇ ਵੀ ਆਪਾਂ ਲੰਗਰ ਦੇ ਵਿੱਚ ਜ਼ਰੂਰ ਪਾ ਕੇ ਜਾਣੇ ਆ। ਸੋ ਹੋਰ ਵੀ ਨਗਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇੱਥੇ ਜ਼ਰੂਰ ਆਓ। ਕਿਸੇ ਨੇ ਕੋਈ ਆਪਾਂ ਪੈਸਾ ਨਹੀਂ ਰੱਖਿਆ ਵਾ, ਕੋਈ ਹੋਰ ਨਹੀਂ ਰੱਖਿਆ ਹੈਗਾ, ਤੁਹਾਡਾ ਦਸਵੰਧ ਆ, ਚਾਹੇ ਇੱਕ ਰੁਪਈਆ ਪਾ ਕੇ ਤੁਸੀਂ ਜਲ ਛਕ ਕੇ ਜਾ ਸਕਦੇ ਆ, ਚਾਹੇ ਨਹੀਂ ਪਾਉਣਾ ਤਾਂ ਕੋਈ ਚੱਕਰ ਨਹੀਂ, ਪਰ ਲੰਗਰ ਜ਼ਰੂਰ ਛਕ ਕੇ ਜਾਓ। ਅਨੇਕਾਂ ਬਿਮਾਰੀਆਂ ਤੁਹਾਨੂੰ ਪਤਾ ਲੱਗਣਗੀਆਂ। ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੰਨੇ ਕੁ ਪਰਿਵਾਰਾਂ ਨੂੰ ਕਿੰਨਾ ਕੁ ਫਰਕ ਪਿਆ, ਕਿਹੜੀ ਬਿਮਾਰੀ ਨਾਲ ਕੀ ਨਿਜਾਤ ਪਈ ਆ। ਸੋ ਬਾਬਾ ਜੀ ਵੱਲੋਂ ਸ਼ੁੱਧ ਆਪਾਂ ਨੂੰ ਜਿਹੜਾ ਬਾਟਾ ਵੀ ਇੱਥੇ ਦਿੱਤਾ ਜਾਣਾ ਵੀ। ਮੈਂ ਤਾਂ ਇਹ ਕਹਿੰਦਾ ਵੀ ਬਾਬਾ ਜੀ ਨੂੰ ਬੇਨਤੀ ਕਰਦਾ, ਬਾਬਾ ਜੀ ਤੁਸੀਂ ਆਪਦੇ ਸਰਬ ਲੋਹ ਦੇ ਜਿਹੜੇ ਬਾਟੇ ਜ਼ਰੂਰ ਮੰਗਾਓ, ਕਿਉਂਕਿ ਸੰਗਤਾਂ ਨੇ ਘਰੇ ਵੀ ਲੈ ਕੇ ਜਾਣੇ ਆ। ਕਿਉਂਕਿ ਜੇ ਅੱਜ ਮਹੀਨਾ ਪੰਦਰਾਂ ਲੰਗਰ ਚਲਾ ਕੇ ਆਪਾਂ ਖਤਮ ਨਹੀਂ ਕਰਨਾ, ਇਹ ਚੀਜ਼ ਨੂੰ ਆਪਾਂ ਘਰੇ ਵੀ ਲਿਆਉਣਾ, ਤਾਂ ਕਿ ਸਾਡੇ ਸਟੀਲ ਦੇ ਭਾਂਡੇ ਆ ਜਾਂ ਕੋਈ ਹੋਰ ਬਰਤਨ ਆ ਜਿਹੜੇ ਆਪਾਂ ਨੂੰ ਬਿਮਾਰੀਆਂ ਫੈਲਾਉਂਦੇ ਆ, ਉਹਨਾਂ ਨੂੰ ਆਪਾਂ ਦੂਰ ਕਰੀਏ। ਪਿੱਤਲ ਦਾ ਬਰਤਨ ਜ਼ਰੂਰ ਘਰੇ ਲੈ ਕੇ ਆਓ, ਤਾਂਬੇ ਦਾ ਬਰਤਨ ਘਰੇ ਲੈ ਕੇ ਆਓ, ਸਰਬ ਲੋਹ ਦਾ ਬਰਤਨ ਘਰੇ ਲੈ ਕੇ ਆਓ। ਆਪਾਂ ਤਾਂ ਭਾਂਡਾ ਲਿਆਉਣਾ ਕੋਈ ਵੀ ਹੋਇਆ, ਤੇ ਇੱਥੇ ਚਾਰ ਚਾਰ ਲੱਖ ਦੀਆਂ ਮਸ਼ੀਨਾਂ ਆਪਾਂ ਫਿਲਟਰ ਕਰਨ ਵਾਸਤੇ ਲਾ ਲੈਂਦੇ ਆ, ਤੇ ਇੱਥੇ ਤਿੰਨ ਚਾਰ ਸੌ ਦਾ ਆਪਾਂ ਲਿਆ ਕੇ ਘਰੇ ਬਾਟਾ ਨਹੀਂ ਰੱਖ ਸਕਦੇ, ਤੇ ਉਹ ਵੀ ਆਪਣੀ ਜ਼ਿੰਦਗੀ ਦੇ ਲਈ, ਆਪਣੇ ਅੰਦਰ ਨੂੰ ਮਾਂਜਣ ਦੇ ਲਈ। ਸੋ ਬਹੁਤੀਆਂ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਸੋ ਅੱਜ ਅਸੀਂ ਗੁਰਦੁਆਰਾ ਸਾਹਿਬ ਪਹੁੰਚੇ ਹਾਂ। ਸੋ ਕਾਫੀ ਦਿਨਾਂ ਦੀ ਬੇਨਤੀ ਆ ਰਹੀ ਸੀ, ਮੈਂ ਤੁਹਾਡੇ ਸਾਹਮਣੇ ਜਿਹੜੀ ਅਪਡੇਟ ਲੈ ਕੇ ਆਇਆ। ਸੋ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।